ਬਹੁਤ ਵਧੀਆ ਮੈਚ ਖੇਡ।
ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਾਂਗੇ, ਬਹੁਤ ਵੱਡਾ ਪਿਆਰ ਸਤਿਕਾਰ ਜਿਹੜਾ ਹੈ।
Slowly slowly. ਮੈਂ ਕਿਹਾ ਕਹਿੰਦਾ ਮੈਂ ਯੋੜੇ ਨੂੰ ਨਾ ਲਾ ਕੇ ਨਿਕਲ ਜੇ।
ਉਹ ਕਿਰਪਾ ਕਰਕੇ ਮੰਚ ਦੇ ਨੇੜੇ ਆ ਜਾਣ।
ਬਹੁਤ ਵਧੀਆ ਮੈਚ ਖੇਡ ਮੈਦਾਨ ਵਿੱਚ
ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਾਂਗੇ, ਬਹੁਤ ਵੱਡਾ ਪਿਆਰ ਸਤਿਕਾਰ ਜਿਹੜਾ ਹੈ।
Slowly slowly. ਮੈਂ ਕਿਹਾ ਕਹਿੰਦਾ ਮੈਂ ਯੋੜੇ ਮੈਂ ਕਿਹਾ
ਜਿਹੜੇ ਵੀ ਦੋਸਤ ਉਲਾਰੇ ਜਾਣੇ ਨੇ, ਕਿਰਪਾ ਕਰਕੇ ਲਾਗੇ ਰਹਿਣ ਤਾਂ ਜੋ ਉਹਨਾਂ ਨੂੰ ਮਾਣ ਤੇ ਸਨਮਾਨ ਦਿੱਤਾ ਜਾ ਸਕੇ।
ਮੈਂ ਕਿਹਾ ਦਿਲ ਕਰ ਪਿਆ ਰੌਣ ਮਾਰਨ ਵਾਲਾ।
ਗੁਰਕਿਰਪਾਲ ਸਿੰਘ ਜਿੱਥੇ ਵੀ ਹੋਵੇ ਤੇ ਤੇਜਿੰਦਰ ਤੂਰ ਜੀ ਹੋਣ, ਉਹ ਕਿਰਪਾ ਕਰਕੇ ਮੰਚ ਦੇ ਨੇੜੇ ਆ ਜਾਣ।
ਚਲੋ ਜੀ।